ਜਿਤਾਵਾਂਗੇ, ਸਿਰਫ ਕਾਂਗਰਸ ਨੂੰ ਹੀ ਜਿਤਾਵਾਂਗੇ ਤੇ ਵੋਟ ਕਿਹਨੂੰ ਪਾਵਾਂਗੇ? ਜਿੱਤਾਂਗੇ, ਜਿਤਾਵਾਂਗੇ। ਝਾੜੂ ਵਾਲਿਆਂ ਨੇ ਕੀਤਾ ਕੀ? ਹੇਰਾ ਫੇਰੀ 420। ਝਾੜੂ ਵਾਲਿਆਂ ਨੇ ਕੀਤਾ ਕੀ? ਹੇਰਾ ਫੇਰੀ 420।
ਮੈਂ ਸਭ ਨੂੰ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ ਕਰਨਾ ਜੀ। ਸਭ ਨੂੰ ਬਹੁਤ ਬਹੁਤ ਵਧਾਈ ਹੋਵੇ, ਬਹੁਤ ਬਹੁਤ ਸਤਿ ਸ੍ਰੀ ਅਕਾਲ ਹੈ ਜੀ। ਬਹੁਤ ਵਧੀਆ ਕੰਮ ਕੀਤਾ ਜੀ ਕਾਂਗਰਸ ਨੇ। ਜੋ ਵੀ ਕੰਮ ਕੀਤਾ ਕਾਂਗਰਸ ਨੇ ਹੀ ਕੀਤਾ। ਜਿਹਨੇ ਵੀ ਕੀਤਾ ਸਾਡੇ ਸੰਜੇ ਤਲਵਾਰ ਨੇ ਕੀਤਾ। ਰਸਤੇ ਸਾਡੇ ਬੰਦ ਸੀ, ਪੁਲੀਆਂ ਸਾਡੀਆਂ ਬੰਦ ਸੀ, ਉਹ ਖੋਲ੍ਹਤੀਆਂ ਸਾਰੀਆਂ। ਜਿੱਥੇ ਸਾਡਾ ਰਿਕਸ਼ਾ ਨਹੀਂ ਆਉਂਦੇ ਸੀ, ਅੱਜ ਰਾਤ ਨੂੰ 12 ਵਜੇ ਵੀ ਆਟੋ ਆਂਦਾ। ਚੋਰ ਉਚੱਕੇ ਇੰਨੇ ਫਿਰਦੇ ਸੀ, ਅੱਜ ਲਾਈਟਾਂ ਤੇ ਬੈਠੇ ਆ। ਉਹਨਾਂ ਨੇ ਕੀਤਾ ਸਾਰਾ, ਗਲੀਆਂ ਸੜਕਾਂ ਸਾਰੀਆਂ, ਨਾਲੀਆਂ ਸਾਡੀਆਂ ਉਹਨਾਂ ਨੇ ਕੀਤਾ। ਨਹੀਂ ਤਾਂ ਸਾਰਾ ਦਿਨ ਜਨਾਨੀਆਂ ਦੀ ਲੜਾਈ ਹੁੰਦੀ ਸੀ ਨਾਲੀਆਂ ਪਿੱਛੇ। ਜੋ ਵੀ ਕੀਤਾ ਸਾਡਾ ਸੰਜੇ ਤਲਵਾਰ ਨੇ ਕੀਤਾ, ਜੋ ਵੀ ਕੀਤਾ ਸਾਡੀ ਕਾਂਗਰਸ ਨੇ ਕੀਤਾ ਜੀ।
ਕੀ ਲੱਗਦਾ ਵਾਰਡ ਨੰਬਰ 11, ਤੁਹਾਡੇ ਵਾਰਡ ਨੰਬਰ ਤੋਂ ਖੜੇ ਆ, ਛਾਬੜਾ ਜੀ ਖੜੇ ਨੇ?
ਹਾਂਜੀ।
ਕਿਸ ਤਰ੍ਹਾਂ ਰਿਸਪੌਂਸ?
ਬਹੁਤ ਵਧੀਆ ਬੰਦੇ ਹੈ ਜੀ ਇਹ ਵੀ, ਇਹ ਵੀ ਬਹੁਤ ਵਧੀਆ, ਬੜੇ ਨਾਈਸ ਬੰਦੇ ਹੈ, ਇਹ ਵੀ ਸੰਜੇ ਤਲਵਾਰ ਦੇ ਹੈ ਜੀ। ਮੈਂ ਤਾਂ ਇਹ ਚਾਹੂੰਗੀ ਜੀ, ਇਹਨਾਂ ਨੂੰ ਚਿਹਰਾ ਦੇਖ ਕੇ ਵੋਟ ਨਾ ਪਾਈਓ, ਇਹਨਾਂ ਦਾ ਕੰਮ ਦੇਖ ਕੇ ਵੋਟ ਪਾਓ।
ਕੰਮ ਕਰਵਾ ਰਹੇ ਨੇ?
ਕੰਮ ਬਿਲਕੁਲ ਕਰਵਾ ਰਹੇ ਜੀ, ਜਿੱਥੇ ਵੀ ਅੱਧੀ ਰਾਤ ਨੂੰ ਬੱਚਾ ਵੀ ਕੋਈ ਜਾਂਦਾ, ਉਹਨਾਂ ਦੀ ਵੀ ਸੁਣਵਾਈ ਕਰਦੇ ਆ।
ਉਮੀਦ ਜਤਾ ਸਕਦੇ ਕੌਂਸਲਰ ਬਣਨ ਤੋਂ ਬਾਅਦ ਮੁਹਾਰ ਬਦਲ ਦੇਣਗੇ?
ਸਾਨੂੰ ਉਮੀਦ ਹੈ ਜੀ, ਸਾਨੂੰ ਉਮੀਦ ਹੈ ਪੱਕੀ ਕਿ ਕੌਂਸਲਰ ਬਣਨ ਤੋਂ ਬਾਅਦ ਵੀ ਸਾਰੇ ਕੰਮ ਕਰਵਾਉਣਗੇ।
ਤੇ ਤਲਵਾਰ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਉਮੀਦਵਾਰ ਸਮਝ ਕੇ ਸਾਨੂੰ ਵੋਟ ਲਈ ਸਾਨੂੰ ਖੜੇ ਕੀਤਾ, ਮੇਰੇ ਮਦਰ ਇਨ ਲਾਅ ਨੂੰ, ਜਿਹੜੇ ਕਿ ਦਵਿੰਦਰ ਕੌਰ ਛਾਬੜਾ ਹੈ। ਸਾਨੂੰ ਹਰ ਘਰ ਘਰ ਦੇ ਵਿੱਚ ਆਵਾਜ਼ ਆ ਰਹੀ, ਸਾਨੂੰ ਕਿਸੇ ਨੂੰ ਕਹਿਣਾ ਨਹੀਂ ਪੈ ਰਿਹਾ। ਸਾਡਾ ਸਾਰੇ ਬੰਦੇ ਖੁਦ ਜੋੜ ਰਹੇ, ਕਿਉਂਕਿ ਉਹਨਾਂ ਨੂੰ ਪਤਾ ਹੈ ਛਾਬੜਾ ਜੀ ਬਿਨਾਂ ਖੜੇ ਹੋਏ ਵੀ ਸਾਰੇ ਦੇ ਕੰਮ ਕਰਦੇ ਨੇ। ਰਾਤ ਨੂੰ ਚਾਹੇ ਉਹਨਾਂ ਨੂੰ 12 ਵਜੇ ਵੀ ਤੁਸੀਂ ਆਵਾਜ਼ ਲਗਾਉਂਦੇ, ਛਾਬੜਾ ਜੀ ਹਰ ਥਾਂ ਤੇ ਤੁਹਾਡੇ ਨਾਲ ਖੜਦੇ ਨੇ। ਇਸ ਕਰਕੇ ਤੁਹਾਨੂੰ ਪਤਾ ਹੈ ਜਿੱਤਣਾ ਵੀ ਉਹਨਾਂ ਨੂੰ ਹੈ, ਜਿਤਾਣਾ ਵੀ ਅਸੀਂ ਉਹਨਾਂ ਨੂੰ ਹੈ। ਦੂਸਰੀ ਗੱਲ, ਤੁਸੀਂ ਸਾਰੇ ਜਿਹੜੇ ਝਾੜੂ ਵਾਲੇ ਜਿਹੜੇ ਆਵਾਜ਼ ਚੁੱਕਦੇ ਪਏ ਆ, ਪਹਿਲੇ ਮੈਨੂੰ ਉਹ ਦੱਸੋ, ਝਾੜੂ ਵਾਲੇ ਨੇ ਅੱਜ ਤੱਕ ਕੀਤਾ ਕੀ ਹੈ? ਹੇਰਾ ਫੇਰੀ 420 ਕੀਤਾ ਹੈ, ਹੋਰ ਕੋਈ ਕੰਮ ਨਹੀਂ ਕੀਤਾ। ਕਹਿੰਦੇ ਆ ਕਿ ਅਸੀਂ ਔਰਤਾਂ ਨੂੰ ਇੰਨੇ ਬੈਂਕਾਂ 'ਚ ਅਕਾਊਂਟ ਖੁਲਵਾਓ, ਪੈਸੇ ਦਵਾਵਾਂਗੇ, ਪਰ ਕੀਤਾ ਕੁਛ ਨਹੀਂ। ਸਾਰੀ ਪਬਲਿਕ ਦੁਖੀ। ਕਹਿੰਦੇ ਅਸੀਂ ਬੱਤੀ ਜਾਊਗੀ ਨਹੀਂ, ਪਰ ਬੱਤੀ ਸਾਡੀ ਆਉਂਦੀ ਨਹੀਂ। ਮੀਂਹ ਬਾਅਦ ਚੋਂ ਪੈਂਦਾ, ਪਾਣੀ ਗਲੀਆਂ 'ਚ ਐਵੇਂ ਖੜਦਾ ਜਿਵੇਂ ਛੱਪੜ ਵਗਿਆ ਹੁੰਦਾ ਹੈ। ਸਾਡੇ ਕਾਂਗਰਸ ਦੇ ਪ੍ਰਧਾਨ ਛਾਬੜਾ ਜੀ ਇਹ ਕਹਿੰਦੇ ਨੇ, ਜੇ ਮੈਂ ਜਿੱਤ ਗਿਆ ਨਾ, ਤੇ ਮੈਂ ਪਹਿਲਾਂ ਆਪਣੀ ਸੜਕਾਂ ਦਾ, ਆਪਣੇ ਲੋਕਾਂ ਦਾ, ਪਹਿਲੇ ਉਹਨਾਂ ਦਾ ਹੀ ਸਾਥ ਦਊਂਗਾ। ਜੋ ਕਹਿੰਦੇ ਪਹਿਲੇ ਮੈਂ ਪਬਲਿਕ ਦਾ ਹੀ ਕੰਮ ਕਰੂੰਗਾ, ਬਾਕੀ ਕੰਮ ਬਾਅਦ ਚੋਂ। ਜਿਹੜੇ ਭਾਜਪਾ ਵਾਲੇ ਕਹਿ ਰਹੇ ਨੇ ਕਿ ਅਸੀਂ ਜਿੱਤਾਂਗੇ, ਕਿਵੇਂ ਜਿੱਤੋਗੇ? ਪਹਿਲੇ ਤੁਸੀਂ ਕਾਂਗਰਸ ਪਾਰਟੀ ਵਿੱਚ ਜਿੱਤ ਹਾਸਿਲ ਕਰਕੇ ਹੁਣ ਤੁਸੀਂ ਬੀਜੇਪੀ 'ਚ ਜਾ ਰਹੇ ਹੋ। ਤੁਸੀਂ ਇਹ ਦੱਸੋ, ਕਿਸੇ ਨੇ ਚਿਹਰੇ ਨੂੰ ਵੋਟ ਨਹੀਂ ਪਾਣੀ, ਕੀਤੇ ਹੋਏ ਕੰਮਾਂ ਨੂੰ ਵੋਟ ਪਾਣੀ ਹੈ। ਕੰਮ ਕਿਹਨੇ ਕੀਤੇ ਹੈ? ਕਾਂਗਰਸ ਸਰਕਾਰ ਨੇ ਕੀਤੇ ਹੈ। ਸੰਜੇ ਤਲਵਾਰ ਜੀ ਨੇ ਕੰਮ ਕੀਤੇ ਹੈ, ਗੁਰਚਰਨ ਸਿੰਘ ਛਾਬੜਾ ਜੀ ਨੇ ਕੰਮ ਕੀਤੇ ਹੈ। ਜਿਹੜੇ ਨਹੀਂ ਵੀ ਖੜੇ ਹੋਏ ਤਾਂ ਵੀ ਰਾਤੀ ਪ੍ਰਭਾਤੀ ਹਰ ਬੰਦੇ ਨਾਲ ਖੜੇ ਰਹਿੰਦੇ ਨੇ। ਮੈਂ ਸਭ ਨੂੰ ਇਹੀ ਕਹਿੰਦੀ ਹਾਂ, ਤੁਸੀਂ ਜਿਹੜੇ ਕੰਮ ਕੀਤੇ ਆ ਜਿਨ੍ਹਾਂ ਨੇ, ਸਿਰਫ ਉਹਨਾਂ ਦਾ ਹੀ ਸਾਥ ਦਿਓ, ਬਾਕੀ ਕਿਸੇ ਦਾ ਸਾਥ ਨਾ ਦੇਵੋ। ਸਾਡੇ ਸਾਰਾ ਮਹੱਲਾ ਆਸ-ਪਾਸ ਵੀ, ਕਿ ਮਹੱਲੇ ਤੋਂ ਦੂਸਰੇ ਪਾਰਟੀਆਂ ਵਾਲੇ ਵੀ ਸਾਡੇ ਨਾਲ ਸਾਰੇ ਇਹੀ ਕਹਿੰਦੇ ਨੇ, ਅਸੀਂ ਸਿਰਫ ਜਿੱਤਾਂਗੇ, ਜਿਤਾਵਾਂਗੇ, ਸਿਰਫ ਕਾਂਗਰਸ ਨੂੰ ਹੀ ਜਿਤਾਵਾਂਗੇ ਤੇ ਵੋਟ ਕਿਹਨੂੰ ਪਾਵਾਂਗੇ?
ਜਿੱਤਾਂਗੇ, ਜਿਤਾਵਾਂਗੇ। ਝਾੜੂ ਵਾਲਿਆਂ ਨੇ ਕੀਤਾ ਕੀ? ਹੇਰਾ ਫੇਰੀ 420। ਝਾੜੂ ਵਾਲਿਆਂ ਨੇ ਕੀਤਾ ਕੀ? ਹੇਰਾ ਫੇਰੀ 420।